ਪੰਜਾਬ ਦੇ ਵਿੱਚ ਹਮੇਸ਼ਾ ਜਿਹੜੀ ਕੀ ਹੈ ਫੂਡ ਸੇਫਟੀ ਸਵਾਲਾਂ ਦੇ ਘੇਰਿਆਂ ਦੇ ਵਿੱਚ ਘਿਰੀ ਹੋਈ ਜਿਹੜੀ ਕੀ ਹੈ ਨਜ਼ਰ ਆਉਂਦੀ ਹੈ। ਤਾਂ ਇੱਕ ਵੀਡੀਓ ਸਾਹਮਣੇ ਨਿਕਲ ਕੇ ਆਉਂਦੀ ਹੈ ਜਿਸ ਦੇ ਵਿੱਚੋਂ ਕਾਕਰੋਚ ਜਿਹੜਾ ਕੀ ਹੈ ਸਾਹਮਣੇ ਨਿਕਲ ਕੇ ਆਉਂਦਾ।
ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ, ਉੱਥੋਂ ਅਸੀਂ ਗਿਆਨੀ ਕੋਲੋਂ ਪੰਜ ਪਲੇਟ ਭਟੂਰੇ ਮੰਗਾਏ ਆ, ਜਿਹੜਾ ਕਿ ਬਹਿ ਕੇ ਅਸੀਂ ਸ਼ੇਅਰ ਕਰ ਰਹੇ ਸੀ, ਆਪਣੇ ਖਾਂਦੇ ਪਏ ਸੀਗੇ, ਕਦੇ ਦੋ ਦੋ ਭਟੂਰੇ ਖਾਧੇ ਹੀ ਆ। ਜਦੋਂ ਛੋਲੇ ਪਾਏ ਆ ਤੇ ਆ ਕੋਕਰੇ ਨਿਕਲੇ ਆ ਜੀ, ਆਹ ਕੋਕਰੇ ਨਿਕਲੇ ਆ ਤਾਂ ਦੇਖ ਕੇ ਸਾਰੇ ਹੈਰਾਨ ਹੋ ਗਏ, ਆਹ ਕੀ ਹੋ ਗਿਆ? ਇਮੀਡੀਏਟ ਅਸੀਂ ਗਿਆਨੀ ਭਟੂਰੇ ਵਾਲੇ ਕੋਲ ਨੰਬਰ ਸੀਗਾ, ਫੋਨ ਬੁਲਾਇਆ, ਪੰਜ ਛੇ ਨੂੰ ਕਾਲਾਂ ਕੀਤੀਆਂ, ਸਾਡਾ ਫੋਨ ਪਿਕ ਨਹੀਂ ਕੀਤਾ ਜੀ ਉਹਨੇ। ਹਾਰ ਕੇ ਫਿਰ ਅਸੀਂ ਉਹ ਦੁਕਾਨ ਤੇ ਗਏ ਆ, ਉਹਨੂੰ ਜਾ ਕੇ ਕੰਪਲੇਂਟ ਕੀਤੀ, ਸਰਦਾਰ ਜੀ ਆਹ ਕੀ ਆ? ਉਹ ਕਹਿੰਦਾ ਜੀ 65 ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਉਹ, ਲੇਕਿਨ ਜੇ ਕੰਮ ਹੋਇਆ ਵਾ ਤੇ ਬਹੁਤ ਗਲਤ ਹੋਇਆ, ਮੈਂ ਇਹਦੇ ਲਈ ਸ਼ਰਮਸਾਰ ਆ, ਲੇਕਿਨ ਅੱਗੇ ਤੋਂ ਇਹੀ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਵੀਰ। ਫੂਡ ਸੇਫਟੀ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਮੇਸ਼ਾ ਜਿਹੜੀ ਕੀ ਹੈ ਫੂਡ ਸੇਫਟੀ ਸਵਾਲਾਂ ਦੇ ਘੇਰਿਆਂ ਦੇ ਵਿੱਚ ਘਿਰੀ ਹੋਈ ਜਿਹੜੀ ਕੀ ਹੈ ਨਜ਼ਰ ਆਉਂਦੀ ਹੈ। ਤਾਂ ਗੱਲ ਜਿਹੜੀ ਕੀ ਹੈ ਲੁਧਿਆਣੇ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਸ਼ਹੂਰ ਰੈਸਟੋਰੈਂਟ ਜਿਹੜਾ ਕੀ ਹੈ ਕਾਫੀ ਸਮੇਂ ਤੋਂ ਚੱਲਦਾ ਹੋਇਆ ਆ ਰਿਹਾ ਸੀ, ਤਕਰੀਬਨ 50 ਸਾਲ ਪੁਰਾਣਾ ਰੈਸਟੋਰੈਂਟ ਜਿਹਦੇ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਯਕੀਨ ਸੀਗਾ। ਤਾਂ ਇੱਕ ਵੀਡੀਓ ਸਾਹਮਣੇ ਨਿਕਲ ਕੇ ਆਉਂਦੀ ਹੈ ਜਿਸ ਦੇ ਵਿੱਚੋਂ ਕਾਕਰੋਚ ਜਿਹੜਾ ਕੀ ਆ ਸਾਹਮਣੇ ਨਿਕਲ ਕੇ ਆਉਂਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੱਗੇ। ਤਾਂ ਜੇਕਰ ਗੱਲ ਕਰ ਲਈਏ ਫੂਡ ਸੇਫਟੀ ਦੀ ਤਾਂ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਵੱਖ-ਵੱਖ ਸਮਿਆਂ ਉੱਤੇ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਫੂਡ ਸੇਫਟੀ ਜਿਹੜੀ ਕੀ ਹੈ ਧੱਜੀਆਂ ਉਡਾਈਆਂ ਹੋਈਆਂ ਨਜ਼ਰ ਆਉਂਦੀਆਂ ਨੇ। ਜੇਕਰ ਗੱਲ ਕਰ ਲਈਏ ਹਾਈਜੀਨ ਦੀ ਤਾਂ ਜਿੱਥੇ ਸਾਰੀ ਪ੍ਰੈਪਰੇਸ਼ਨ ਹੁੰਦੀ ਹੈ ਉਸ ਦੀ ਹਾਈਜੀਨ ਦੀ ਗੱਲ ਕਰ ਲਈਏ, ਜਾਂ ਫਿਰ ਜਿੱਥੇ ਸਰਵ ਕੀਤਾ ਜਾਂਦਾ ਉੱਥੋਂ ਦੀ ਹਾਈਜੀਨ ਦੀ ਗੱਲ ਕਰ ਲਈਏ ਤਾਂ ਹਮੇਸ਼ਾ ਹੀ ਉਸ ਦੀਆਂ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਕਿਚਨ ਦੀ ਜੇਕਰ ਗੱਲ ਕਰੀਏ ਤਾਂ ਕਿਚਨ ਹਮੇਸ਼ਾ ਹੀ ਗੰਦੀ ਕਿਉਂ ਨਿਕਲਦੀ ਹੋਈ ਸਾਹਮਣੇ ਆਉਂਦੀ ਹੈ, ਹਮੇਸ਼ਾ ਹੀ ਜਿਹੜੀ ਕਿਚਨ ਹੈ ਉਹ ਗੰਦੀ ਦੇਖਣ ਨੂੰ ਮਿਲਦੀ ਹੈ। ਇਸੇ ਕਰਕੇ ਉਸ ਖਾਣੇ ਦੇ ਵਿੱਚੋਂ ਕਦੋਂ ਕੋਈ ਕਾਕਰੋਚ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਕਦੇ ਛਿਪਕਲੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤਾਂ ਕਈ ਵਾਰ ਤਾਂ ਇਸ ਤਰੀਕੇ ਦਾ ਵੀ ਹੋ ਜਾਂਦਾ ਹੈ ਕਿ ਫੂਡ ਦੇ ਉੱਤੇ ਉੱਲੀ ਵੀ ਲੱਗੀ ਹੋਈ ਨਜ਼ਰ ਆਉਂਦੀ ਹੈ। ਤਾਂ ਪਿਛਲੇ ਦਿਨੀ ਇੱਕ ਲੁਧਿਆਣਾ ਦੇ ਸੁੰਦਰ ਨਗਰ ਏਰੀਆ ਦੇ ਵਿੱਚ ਵੀਡੀਓ ਸਾਹਮਣੇ ਆਈ ਸੀ, ਜਿੱਥੇ ਉਸ ਦੇ ਫੂਡ ਉੱਤੇ ਜਿਹੜੀ ਕੀ ਆ ਉੱਲੀ ਲੱਗੀ ਹੋਈ ਸੀ। ਇੰਟਰਨੈਸ਼ਨਲ ਬ੍ਰਾਂਡ ਸੀਗਾ, ਪਰ ਅੱਜ ਜਿਹੜੀ ਹੁਣ ਨਵੀਂ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਤਾਂ ਲੁਧਿਆਣੇ ਦੇ ਕਾਫੀ ਮਸ਼ਹੂਰ ਰੈਸਟੋਰੈਂਟ ਦੀ ਜਿਹੜੀ ਤਸਵੀਰਾਂ ਨੇ, ਜਿੱਥੇ ਜਿਹੜੇ ਲੋਕ ਨੇ ਘਰੇ ਖਾਣਾ ਮੰਗਾਉਂਦੇ ਨੇ ਤਾਂ ਉੱਥੇ ਕਿਸ ਤਰੀਕੇ ਨਾਲ ਉਹਨਾਂ ਸਾਹਮਣੇ ਫੂਡ ਪੇਸ਼ ਹੁੰਦਾ ਉਹਨਾਂ ਦਾ, ਤਾਂ ਤਸਵੀਰਾਂ ਤੁਸੀਂ ਅੱਗੇ ਖੁਦ ਦੇਖ ਸਕਦੇ ਹੋ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮਨੋਜ ਭੰਡਾਰੀ ਹੈ ਜੀ।
ਮਨੋਜ ਜੀ, ਕੀ ਮਾਮਲਾ ਹੈ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤੁਸੀਂ ਪਲੇਟ ਦੇ ਵਿੱਚ ਦਿਖਾ ਰਹੇ ਹੋ, ਕੀ ਹੈ ਕੀ?
ਦੇਖੋ ਜੀ, ਅੱਜ ਅਸੀਂ ਇੱਥੇ ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ, ਉੱਥੋਂ ਅਸੀਂ ਗਿਆਨੀ ਕੋਲੋਂ ਪੰਜ ਪਲੇਟ ਭਟੂਰੇ ਮੰਗਾਏ ਆ, ਜਿਹੜਾ ਕਿ ਬਹਿ ਕੇ ਅਸੀਂ ਸ਼ੇਅਰ ਕਰ ਰਹੇ ਸੀ, ਆਪਣੇ ਖਾਂਦੇ ਪਏ ਸੀਗੇ, ਕਦੇ ਦੋ ਦੋ ਭਟੂਰੇ ਖਾਧੇ ਹੀ ਆ ਤੇ ਨਾਲ ਹੀ ਆ ਜਦੋਂ ਛੋਲੇ ਪਾਏ ਆ ਤੇ ਆ ਕੋਕਰੇ ਨਿਕਲੇ ਆ ਜੀ, ਆਹ ਕੋਕਰੇ ਨਿਕਲੇ ਆ ਤਾਂ ਦੇਖ ਕੇ ਸਾਰੇ ਹੈਰਾਨ ਹੋ ਗਏ, ਆਹ ਕੀ ਹੋ ਗਿਆ?
ਅੱਛਾ ਜੀ।
ਇਮੀਡੀਏਟ ਅਸੀਂ ਗਿਆਨੀ ਭਟੂਰੇ ਵਾਲੇ ਕੋਲ ਨੰਬਰ ਸੀਗਾ, ਫੋਨ ਬੁਲਾਇਆ, ਪੰਜ ਛੇ ਨੂੰ ਕਾਲਾਂ ਕੀਤੀਆਂ, ਸਾਡਾ ਫੋਨ ਪਿਕ ਨਹੀਂ ਕੀਤਾ ਜੀ ਉਹਨੇ।
ਹਾਰ ਕੇ ਫਿਰ ਅਸੀਂ ਉਹ ਦੁਕਾਨ ਤੇ ਗਏ ਆ, ਉਹਨੂੰ ਜਾ ਕੇ ਕੰਪਲੇਂਟ ਕੀਤੀ, ਸਰਦਾਰ ਜੀ ਆਹ ਕੀ ਆ? ਉਹ ਕਹਿੰਦਾ ਜੀ 65 ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਉਹ, ਲੇਕਿਨ ਜੇ ਕੰਮ ਹੋਇਆ ਵਾ ਤਾਂ ਬਹੁਤ ਗਲਤ ਹੋਇਆ, ਮੈਂ ਇਹਦੇ ਲਈ ਸ਼ਰਮਸਾਰ ਆ, ਲੇਕਿਨ ਅੱਗੇ ਤੋਂ ਇਹੀ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਸ ਤਰ੍ਹਾਂ ਮੈਨੇਜਮੈਂਟ ਦੀ ਲਾਪਰਵਾਹੀ ਦੇਖਦੇ ਹੋ ਤੇ ਬਣਾ
ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਕਿਚਨ ਹੈ ਉਹਨੂੰ ਹਾਈਜੈਕ ਕਰੋ ਔਰ ਉਹਦਾ ਸਾਫ਼ ਸਫਾਈਆ ਕਰੋ ਕਿ ਕਿਤੇ ਹੋਰ ਦਾ ਨੁਕਸਾਨ ਨਾ ਹੋਵੇ। ਚਲੋ ਸਾਨੂੰ ਤਾਂ ਆ ਗਏ, ਅਸੀਂ ਦੇਖ ਲਿਆ, ਕੋਈ ਜਾਣੇ ਜਾਣੇ ਕੋਈ ਖਾ ਲੈਂਦਾ, ਕੋਈ ਵੀ ਫੂਡ ਪੁਆਇਜ਼ਨ ਹੋ ਸਕਦੀ, ਕੋਈ ਜਾਨ ਵੀ ਜਾ ਸਕਦੀ ਸੀ। ਇਹ ਬਹੁਤ ਮਾੜੀ ਘਟਨਾ ਵਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਦਾ ਕੰਮ ਅੱਗੇ ਤੋਂ ਨਾ ਹੋਵੇ।
ਇਹ ਤਾਂ ਜਿੰਨੇ ਅੱਜ ਸਾਰਿਆਂ ਨੇ ਖਾਧੇ, ਸਾਰਿਆਂ 'ਚ ਜੋ ਤਰੀ 'ਚ ਮਿਲ ਗਿਆ ਹੋਣਾ।
ਹਾਂ, ਸਭ ਨੇ। ਦੇਖੋ ਜੀ, ਪੰਜ ਪਲੇਟ ਭਟੂਰੇ ਸੀਗੇ, ਪੰਜ ਪਲੇਟ ਭਟੂਰੇ ਸੀਗੇ, ਉਹਦੇ ਵਿੱਚ ਸਾਰੇ ਨੇ ਖਾਧੇ ਆ। ਹੁਣ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਜੀ, ਇਹਦੇ ਵਿੱਚ ਬਹੁਤ ਗਲਤ ਕੰਮ ਹੈ ਜੀ, ਬੜਾ ਮਾੜਾ ਕੰਮ ਹੋਇਆ ਹੈ।
ਅੱਛਾ, DHO ਨੂੰ ਕੀ ਸੁਨੇਹਾ ਲਾਉਣਾ ਚਾਹੋ?
ਅਸੀਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹੜੀਆਂ ਇਹੋ ਜਿਹੀ ਦੁਕਾਨਾਂ ਹੈਗੀ ਹੈ, ਇਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਚਾਹੀਦੀ ਹੈ ਔਰ ਸਮਾਜ ਦੇ ਵਿੱਚ ਸਹੀ ਸੁਨੇਹਾ ਜਾਵੇ ਔਰ ਅੱਗੇ ਤੋਂ ਕੋਈ ਕਿਸੇ ਦਾ ਕੋਈ ਇੱਦਾਂ ਦੀ ਖਿਲਵਾੜ ਨਾ ਹੋਵੇ, ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ, ਸਾਡੀ ਇਹੀ ਅਪੀਲ ਹੈ।
ਕਹਿਣਾ ਚਾਹੂੰਗੇ ਇਸ ਕਰਕੇ?
ਬੇਟਾ, ਸਾਡੀ ਤਾਂ ਸਾਰੀ ਉਮਰ ਲੰਘ ਗਈ, ਇਹੋ ਜਿਹਾ ਚਾਂਸ ਕਦੀ ਹੋਇਆ ਹੀ ਨਹੀਂ ਹੈ।
ਅੱਛਾ ਜੀ।
ਹੋਇਆ ਤੇ ਹੋਇਆ ਕਿਵੇਂ, ਸਾਡੀ ਸਮਝ ਤੋਂ ਬਾਹਰ ਹੈ।
ਤੇ ਜਿਹੜਾ ਤੁਹਾਡਾ ਕਿਚਨ ਦਾ, ਕਿਚਨ ਦੇ ਵਿੱਚ ਸਾਰੀ ਸਾਫ਼ ਸਫਾਈ ਹੈਗੀ ਹੈ?
ਬਿਲਕੁਲ ਸਾਫ ਸਫਾਈ ਹੈ, ਜਾ ਕੇ ਵੇਖ ਸਕਦੇ ਹੋ ਉੱਪਰ।
ਅੱਛਾ, ਕੀ ਕਹੋਗੇ ਤੁਸੀਂ ਮਨੋਜ ਜੀ?
ਦੇਖੋ, ਬੜੀ ਦੁਖਦਾਈ ਘਟਨਾ ਹੈ। ਇੰਨੀ ਪੁਰਾਣੀ ਦੁਕਾਨ, ਸਾਡਾ ਇੰਨਾ ਵਿਸ਼ਵਾਸ ਹੈ ਤੇ ਇਸ ਦੁਕਾਨ ਦੇ ਉੱਪਰ। ਅਸੀਂ ਕਈ ਵਾਰੀ ਗੱਲਾਂ ਕਰਨੀਆਂ ਕਿ ਲਓ ਜੀ ਇਹ ਪੁਰਾਣੀ ਦੁਕਾਨ ਹੈ, 50 ਸਾਲ ਪੁਰਾਣੀ ਦੁਕਾਨ ਹੈ, 50 ਸਾਲ ਜੋ ਪਹਿਲਾਂ ਟੇਸਟ ਸੀ ਅੱਜ ਵੀ ਉਹੀ ਟੇਸਟ ਹੈ। ਲੇਕਿਨ ਅੱਜ ਬੜੀ ਮੰਦਭਾਗੀ ਘਟਨਾ, ਦੇਖੋ ਆਹ ਖਾਂਦੇ ਖਾਂਦੇ ਜੋ ਕੋਕਰੇ ਨਿਕਲੇ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਅਸੀਂ ਗਿਆਨੀ ਜੀ ਨੂੰ ਅਪੀਲ ਕਰਦੇ ਹਾਂ, ਕਿਰਪਾ ਆਪਣੀ ਜਿਹੜੀ ਰਸੋਈ ਹੈ ਉਹਨੂੰ ਹਾਈਜੈਨਿਕ ਕਰੋ ਔਰ ਅੱਗੇ ਤੋਂ ਦੇਖਭਾਲ ਦਾ ਕੰਮ ਕਰੋ।
ਸਰਕਾਰ ਨੂੰ ਵੀ ਅਪੀਲ ਕਰੋ ਕਿ ਕਾਰਵਾਈ ਕੀਤੀ ਜਾਵੇ।
ਨਹੀਂ ਨਹੀਂ, ਸਰਕਾਰ ਨੂੰ ਅਪੀਲ ਨਹੀਂ, ਸਾਡੇ ਭਰਾ ਨੇ, ਅਸੀਂ ਇਹਨੂੰ ਅਪੀਲ ਕਰ ਸਕਦੇ ਹਾਂ।